ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਮੈਂ ਆਪਣੇ ਪਿੰਡ ਪਹੁੰਚ ਚੁੱਕਿਆ, ਪਿੰਡ ਆਦਨੀਏ, ਤੇ ਅੱਜ ਤੁਹਾਨੂੰ ਦਿਖਾਵਾਂਗੇ ਪਿੰਡ ਆਦਨੀਏ ਦਾ ਰੌਣਕ ਮੇਲਾ। ਤੇ ਫਿਲਹਾਲ ਹੁਣ ਆਪਦੇ ਦੋਸਤਾਂ ਦੋਸਤਾਂ ਨੂੰ ਮਿਲਦੇ ਆਂ ਤੇ ਨਾਲੇ ਜਾਂਦੇ ਅੱਡੇ ਕਣੀ। ਆਜੋ ਕਰਾਂ ਵੱਧਦੇ ਹਾਂ ਅੱਜ ਦੀ video ਵੱਲ। ਮੇਰੇ ਪਿੰਡ ਦੀਆਂ ਖੂਬਸੂਰਤ ਗਲੀਆਂ, ਬਸ ਪਰਮਾਤਮਾ ਮਿਹਰ ਕਰਿਆ ਛੱਪੜ ਵਾਲਾ ਕੰਮ ਕਰਾਉਣਾ ਆਪਾਂ, ਭਾਵੇਂ ਕੁਛ ਹੀ ਹੋ ਜੇ, ਜ਼ੋਰ ਪੂਰਾ ਲਾਵਾਂਗੇ ਤੇ ਬਾਕੀ ਵੇਖਦੇ ਹਾਂ ਕੀ ਬਣਦਾ। ਤੇ ਇਹਦਾ ਪ੍ਰੋਸੀਜਰ ਸਾਰਾ ਪਤਾ ਕਰਕੇ ਆਪਾਂ ਉਹ ਸਾਰਾ ਕੁਝ ਕਰਾਂਗੇ ਜੋ ਚੀਜ਼ ਇਹਦੇ ਵਾਸਤੇ ਜ਼ਰੂਰੀ ਹੁੰਦੀ ਹੈ, ਜੋ ਡਾਕੂਮੈਂਟ ਜ਼ਰੂਰੀ ਹੁੰਦੇ ਆ। ਬਸ ਐਂ ਵੀ ਕੰਮ ਲੋਟ ਆ ਜੇ, ਕਿਉਂਕਿ ਐਂ ਨਾ ਇੱਥੇ ਮੱਛਰ ਬਹੁਤ ਪੈਦਾ ਹੁੰਦਾ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਮੱਛਰ ਨਾਲ ਕੀ ਕੁਛ ਹੁੰਦਾ, ਬੁਰਾ ਹਾਲ ਹੋਇਆ ਪਿਆ। ਇੱਥੇ ਖੂਹ ਹੈ, ਵਿੱਚ ਲੁੱਕ ਗਿਆ ਹੁਣ ਤਾਂ ਇਹ, ਤੇ ਇਹਨੂੰ ਵਧੀਆ ਬਾਹਰ ਕੱਢ ਕੇ, ਖੂਹ ਹੈ ਵਧੀਆ ਹਾਲਤ 'ਚ, ਉਹਦੀ ਰਿਪੇਅਰ ਕਰਕੇ ਤੇ ਰੰਗ ਰੂੰਗ ਕਰਕੇ ਸੋਹਣਾ ਬਣਾਵਾਂਗੇ, ਤੇ ਤਾਂ ਜੋ ਇੱਕ ਪਿੰਡ ਦੀ ਯਾਦ ਹੀ ਬਣ ਜੂਗੀ, ਕਿਉਂਕਿ ਪੁਰਾਣਾ ਖੂਹ ਆ, ਮੇਰੀ ਸੁਰਤ ਤੋਂ ਪਹਿਲਾਂ ਦੀ ਗੱਲ ਹੈ। ਬਾਕੀ ਪਿੰਡਾਂ ਦਾ ਰੌਣਕ ਮੇਲਾ ਘੜੂਕਾ, ਹੁਣ ਤਾਂ ਪੰਛੀ ਪੁੰਛੀ ਵਾਹਵਾ ਆਉਣ ਲੱਗ ਗਏ, ਘੁੱਗੀਆਂ ਗਟਾਰਾਂ ਹੈ। ਵਾਹ ਵੀ ਵਾਹ। ਹੁਣ ਕੁਛ ਕੁ ਦਿਨ ਪਿੰਡ ਹੈ ਤੇ ਫਿਰ ਤਿਆਰੀ ਕਰਾਂਗੇ ਕਿਸੇ ਪਾਸੇ ਜਾਣ ਦੀ। ਵਾਹ ਜੀ ਵਾਹ। ਪੂਰੀ ਕੋਸ਼ਿਸ਼ ਕਰਨੀ ਹੈ ਵੀ ਇੱਥੇ ਪਾਰਕ ਬਣ ਜੇ, ਜਿਹੜਾ ਪਰਲਾ ਛੱਪੜ ਉਹਦਾ ਵੀ ਸੁਧਾਰ ਹੋ ਜੇ, ਸਾਫ਼ ਹੋ ਜੇ। ਤੇ ਵਧੀਆ ਸੀ ਊਂ ਤਾਂ ਪਹਿਲਾਂ ਮੈਨੂੰ ਯਾਦ ਆ, ਅਸੀਂ ਨਹਾਉਂਦੇ ਹੁੰਦੇ ਸੀ, ਛੱਪੜਾਂ 'ਤੇ ਨਹਾਉਂਦੇ ਰਹੇ ਹਾਂ, ਬੜਾ ਵਧੀਆ ਪਾਣੀ ਹੁੰਦਾ ਸੀ ਮੱਝਾਂ ਦੇ ਉੱਤੇ ਬਹਿ ਬਹਿ ਕੇ। ਅੱਜ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਉਹ ਦੇਖਣ ਨੂੰ ਤਾਂ ਕੈਮਰੇ ਸੋਹਣਾ ਲੱਗਦਾ ਹੋਣਾ ਨਾ, ਪਰ ਐਂ ਆ ਵੀ ਹਜੇ ਇਹ 'ਚ ਮੁਸ਼ਕ ਉਵੇਂ ਨਹੀਂ ਮਾਰਦਾ ਗਾ, ਪਤਾ ਨਹੀਂ ਨੱਕ ਹੀ ਮਰ ਗਏ, ਪਰ ਐਂ ਆ ਵੀ ਪਾਣੀ ਲੱਗਦਾ ਵੀ ਠੀਕ ਹੋਵੇ, ਕੇਲੀਆਂ ਹੀ ਨਹੀਂ ਸੁੱਟੀਆਂ ਇਹ 'ਚ। ਬਾਕੀ ਜਾਨਵਰਾਂ ਦਾ ਘਰ ਬਣ ਜਾਂਦਾ, ਤੁਹਾਨੂੰ ਪਤਾ ਹੀ ਹੈ, ਤਾਂ ਕਰਕੇ ਬੱਚੇ ਬੱਚੇ ਸਕੂਲ ਵੀ ਨਾਲ ਹੈ, ਤੇ ਇਹ ਚੀਜ਼ ਸਾਫ਼ ਹੋ ਜਾਏ ਤਾਂ ਜ਼ਿਆਦਾ ਵਧੀਆ, ਕੋਸ਼ਿਸ਼ ਕਰਾਂਗੇ। ਹੁਣ ਜਾਂਦੇ ਹਾਂ ਸੁਖਪ੍ਰੀਤ ਮਾਨ ਸਾਹਿਬ ਕੋਲੇ, ਉਹਨੂੰ ਮਿਲਦੇ ਹਾਂ, ਤੇ ਕਿਉਂਕਿ ਕਈ ਦਿਨ ਬਾਹਰ ਰਹੇ ਹਾਂ, ਸਾਰੇ ਦੋਸਤਾਂ ਦੋਸਤਾਂ ਨੂੰ ਸਾਰਿਆਂ ਨੂੰ ਮਿਲਦੇ ਹਾਂ, ਕਰਦੇ ਉਹਨਾਂ ਨਾਲ ਗੱਲਾਂ ਬਾਤਾਂ। ਆਹ ਕੰਧ ਵੀ ਲਓ ਜੀ ਕੱਢਤੀ, ਵਾਹ ਜੀ ਵਾਹ, ਬਹੁਤ ਸੋਹਣੀ ਬਣ ਗਈ। ਸਭ ਤੋਂ ਪਹਿਲਾਂ ਜਾਵਾਂਗੇ ਜੀ ਅੱਡੇ ਤੇ, ਅੱਡੇ ਤੇ ਰੌਣਕ ਮੇਲਾ ਵੇਹਣੇ ਆ, ਨਾਲੇ ਤੁਹਾਨੂੰ ਦਿਖਾਉਣੇ ਆ। ਆਹ ਹੁਣ ਵੇਖ ਲਓ ਕਿੰਨਾ ਗੰਦ, ਸਾਰਾ ਸਾਫ਼ ਕਰਿਆ ਹੋਇਆ ਸੀ, ਫੇਰ ਹੋ ਗਿਆ। ਅੱਛਾ, ਇਹ ਤੋਂ ਯਾਦ ਆਇਆ ਮੈਨੂੰ, ਇਹ ਵਿਚਾਰੇ ਨਰੇਗਾ ਵਾਲਿਆਂ ਨੇ ਕਰਿਆ ਸੀਗਾ, ਤੇ ਅੱਜ ਜੇ ਕੋਈ ਆਪਾਂ ਨੂੰ ਮਿਲਿਆ ਨਰੇਗਾ ਵਾਲਾ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਨੂੰ ਕਿੰਨੇ ਪੈਸੇ ਮਿਲਦੇ ਆ ਤੇ ਟਾਈਮ 'ਤੇ ਮਿਲਦੇ ਆ, ਕੀ ਕਹਾਣੀ ਹੈ, ਕਿੰਨਾ ਟਾਈਮ ਕੰਮ ਕਰਦੇ ਆ ਉਹ, ਸਾਰੀ ਗੱਲਬਾਤ ਕਰਾਂਗੇ। ਅੱਜ ਕੋਈ ਆਪਣਾ ਨਰੇਗਾ ਵਾਲਾ ਮਿਲ ਗਿਆ ਤਾਂ, ਤੇ ਜਾਣਕਾਰੀ ਪਤਾ ਕਰਦੇ ਹਾਂ ਪੇਮੈਂਟ ਸਹੀ ਮਿਲਦੀ ਹੈ ਕਿ ਨਹੀਂ ਮਿਲਦੀ। ਆ ਗਿਆ ਜੀ ਆਪਣਾ ਗੁਰੂ ਘਰ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਪਰਮਾਤਮਾ ਸਭ ਨੂੰ ਖੁਸ਼ੀਆਂ ਦਿਓ ਜੀ, ਸਾਰੇ ਹੱਸਦੇ ਰਹਿਣ ਵਸਦੇ ਰਹਿਣ। ਹੋਰ ਗੱਲਾਂ ਦੀਆਂ ਗੱਲਾਂ, ਵੈਸੇ ਸਾਡੇ ਪਿੰਡ ਦੀਆਂ ਗਲੀਆਂ ਤੁਸੀਂ ਵੇਖੋ ਕਿੰਨੀਆਂ ਵਧੀਆ, ਹਾਲਾਂਕਿ ਕਿਸੇ ਕਾਰਨ ਕਰਕੇ ਸੀਵਰੇਜ ਉਦੋਂ ਨਹੀਂ ਪਿਆ, ਪਰ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਗਲੀਆਂ ਤੋਂ ਗੱਲ ਯਾਦ ਆ ਗਈ, ਆ ਜਾਓ ਕਰਾਂ ਪਹਿਲਾਂ ਤੁਹਾਨੂੰ ਚੀਜ਼ ਹੀ ਦਿਖਾਉਣਾ। ਉਦੋਂ ਸੀਵਰੇਜ ਨਹੀਂ ਪਿਆ ਤੇ ਚਲੋ ਕੋਈ ਗੱਲ ਨਹੀਂ, ਗਲੀਆਂ ਤਾਂ ਬਣੀਆਂ। ਪਹਿਲਾਂ ਲੱਗਣਾ ਖੜਵੰਜਾ, ਖੜਵੰਜੇ ਨਾਲ ਮਤਲਬ ਤੁਹਾਨੂੰ ਪਤਾ ਹੀ ਹੈ, ਫੇਰ ਪੱਟੋ ਜੀ ਫੇਰ ਲਾਓ। ਇਹ ਹੁਣ ਪੱਕਾ ਕੰਮ ਹੀ ਕਰਤਾ ਸੀਗਾ। ਇਹ ਹੋਇਆ ਸੀ ਬਾਦਲ ਸਰਕਾਰ 'ਚ ਤੇ ਉਦੋਂ ਕਈ ਕਰੋੜਾਂ ਨਾਲ ਮਤਲਬ ਸਾਡਾ ਪਿੰਡ ਕਵਰ ਹੋਇਆ ਸੀ। ਸਾਡਾ ਕੀ ਲੰਬੀ ਹਲਕੇ ਦੇ 72 ਪਿੰਡ ਸਾਰੇ ਕਵਰ ਹੋਏ ਆ ਤੇ ਬਾਕੀ ਹੋਰ ਹਲਕਿਆਂ 'ਚ ਵੀ ਹੋਇਆ ਹੋਇਆ ਕੰਮ, ਪਰ ਮੈਂ ਆਪਦੇ ਹਲਕੇ ਦੀ ਗੱਲ ਕਰਦਾ ਕਿਉਂਕਿ ਮੈਂ ਇੱਥੇ ਰਹਿੰਦਾ ਤੇ ਇੱਥੇ ਦੇਖਿਆ। ਆਹ ਦੇਖੋ, ਮੈਂ ਆਖਿਆ ਸੀ ਨਾ ਵੀ ਸਾਡੇ 12 ਦਾਣਾ ਮੰਡੀਆਂ ਬਣਾਤੀਆਂ ਤੇ ਇਹ ਗਲੀ ਵਗਦੀ ਨਹੀਂ, ਤਾਂ ਕਰਕੇ ਚਲੋ ਇਹਦੇ ਵਿੱਚ ਰੋਕਿਆ ਗਿਆ। ਵੈਸੇ ਮਤਲਬ ਵਗਦੀ ਵੀ ਹੁੰਦੀ ਤਾਂ ਵੀ ਸਾਡੇ ਕੋਲ ਗਲੀਆਂ ਇੰਨੀਆਂ ਜ਼ਿਆਦਾ ਵੱਡੀਆਂ ਚੌੜੀਆਂ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਨੂੰ। ਬਾਕੀ ਸਾਡਾ ਬੰਦਾ ਇੱਥੇ ਜਿਹੜਾ ਝੋਨੇ ਦੀ ਰਾਖੀ ਰੱਖਦਾ, ਲਵਪ੍ਰੀਤ ਮਾਨ ਸਾਹਿਬ ਕਾ। ਵਾਹ ਜੀ ਵਾਹ, ਇਹ ਵੀ ਇੱਕ ਝਲਕ ਹੈ, ਵੇਖੋ ਤੁਸੀਂ, ਪੂਰੀ ਪੱਕੀ ਰੋਡ ਹੈ ਤੇ ਨਾ ਇਹਦੇ ਨਾਲ ਫਸਲ ਖਰਾਬ ਹੋਵੇ ਤੇ ਨਾਲੇ ਮਾੜਾ ਮੋਟਾ ਸਹਾਰਾ ਮਿਲ ਜਾਂਦਾ ਤੇ ਬਾਹਰ 'ਚ ਨਾਲੇ ਝੋਨਾ ਪਿਆ, ਨਾਲੇ ਰਾਖੀ ਰੱਖੀ ਜਾਂਦੀ ਬੰਦੇ ਦੀ। ਵਾਹਿਗੁਰੂ ਸੱਚੇ ਪਾਤਸ਼ਾਹ। ਬਾਕੀ ਇਹ ਰੋਡਾਂ ਨੂੰ ਮਤਲਬ ਖੁੱਲ੍ਹੀਆਂ ਚੌੜੀਆਂ ਬਣਾਉਣ ਵਾਸਤੇ ਪਿੰਡ ਵਾਲਿਆਂ ਨੇ ਵੀ ਯੋਗਦਾਨ ਦਿੱਤਾ, ਆਪਦਾ ਥਾਂ ਵੀ ਛੱਡਿਆ ਵੀ ਤਾਂ ਜੋ ਉਹਨਾਂ ਨੂੰ ਵੀ ਤੇ ਕਿਸੇ ਹੋਰ ਨੂੰ ਵੀ ਪਰੇਸ਼ਾਨੀ ਨਾ ਆਵੇ। ਆ ਗਏ ਜੀ ਗੁਰੂ ਘਰ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤਾਂ ਕਰਕੇ ਮਤਲਬ ਜਿਹੜੀਆਂ ਗਲੀਆਂ ਇੰਨੀਆਂ ਖੁੱਲ੍ਹੀਆਂ ਡੁੱਲੀਆਂ ਬਣੀਆਂ, ਕਿਉਂਕਿ ਹੁਣ ਜਿਵੇਂ ਕਿਸੇ ਦਾ ਥਾਂ ਲੱਗਦਾ ਅਗਲਾ ਥਾਂ ਛੱਡ ਦਿੰਦਾ। ਹੁਣ ਜਿਵੇਂ ਇੱਥੇ ਕਦੇ ਭੋਗ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ ਤਾਂ ਰੋਡ ਦੇ ਉੱਤੇ ਕਾਰਾਂ ਵਾਧੂ ਲੱਗ ਜਾਂਦੀਆਂ, ਕੋਈ ਦਿੱਕਤ ਨਹੀਂ ਆਉਂਦੀ ਪਾਰਕਿੰਗ ਦੀ। ਬਾਕੀ ਸਾਡੇ ਗੁਰੂ ਘਰ ਦੀ ਪਾਰਕਿੰਗ ਬਹੁਤ ਖੁੱਲ੍ਹੀ ਹੈ। ਚਾਚੇ ਵਰਗੇ ਬੈਠੇ ਤਾਸ਼ ਖੇਡ ਰਹੇ ਨੇ, ਇਹ ਵੀ ਪਿੰਡਾਂ ਦੀ ਰੌਣਕ ਹੈ। ਸਤਿ ਸ਼੍ਰੀ ਅਕਾਲ ਜੀ। ਹੈ ਨਾ ਨਜ਼ਾਰਾ ਪਿੰਡਾਂ ਦਾ, ਪਿੰਡਾਂ ਵਿੱਚ ਰੱਬ ਵਸਦਾ। ਚਲੋ ਜੀ, ਅੱਡੇ ਤੇ ਪਹੁੰਚ ਕੇ ਮਿਲਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਅੱਡੇ ਤੇ। ਸਤਿ ਸ਼੍ਰੀ ਅਕਾਲ ਚਾਚਾ ਜੀ।
ਕੀ ਹਾਲ ਹੈ ਬੇਟਾ?
ਤਕੜੇ ਹੋ? ਪੈਰੀ ਪੈਣਾ ਜੀ। ਹੋਰ ਸੁਣਾਓ, ਸਿਹਤ ਕਿਵੇਂ ਤੁਹਾਡੀ?
ਵਧੀਆ ਵਧੀਆ, ਠੀਕ।
ਠੀਕ ਹੋ? ਚਾਚਾ ਜਵਾਨੀ ਵੇਲੇ ਸਿਰੇ ਦਾ ਐਕਟਰ ਰਿਹਾ। ਚਾਚਾ ਕਿਹੜੇ ਗਾਣੇ 'ਚ ਆਇਆ ਸੀ? ਜੱਟ ਲੰਡਨ ਪਹੁੰਚ ਗਿਆ ਨਾ। ਹੁਣ ਕੋਈ ਚਿੱਠੀਆਂ ਵੈਰ ਨੇ ਪਾਉਂਦੀ, ਸੁਰਿੰਦਰ ਸ਼ਿੰਦੇ ਦੇ ਗਾਣੇ 'ਚ ਨਾ। ਸੁਰਿੰਦਰ ਸ਼ਿੰਦਾ ਹੀ ਹੈ ਉਹਦਾ ਨਾਂ, ਪਤਾ ਨਹੀਂ ਸੁਖਜਿੰਦਰ ਸ਼ਿੰਦਾ। ਹੋਰ ਸੁਣਾਓ, ਸਿਹਤ ਤਕੜੀ ਹੈ ਚਾਚਾ ਜੀ?
ਹਾਂਜੀ ਹਾਂਜੀ, ਵੈਰੀ ਗੁੱਡ, ਹਾਂਜੀ।
ਵਧੀਆ। ਸਤਿ ਸ਼੍ਰੀ ਅਕਾਲ ਬਾਈ, ਤਕੜੇ ਹੋ? ਸਤਿ ਸ਼੍ਰੀ ਅਕਾਲ, ਪੈਰੀ ਪੈਣਾ।
ਠੀਕ ਸੀ, ਮਹਾਰਾਜ ਭਲਾ ਕਰੇ।
ਹੋਰ ਤਕੜੀ ਸਿਹਤ?
ਠੀਕ ਸੀ।
ਚਲੋ, ਅੱਡੇ ਦਾ ਰੌਣਕ ਮੇਲਾ। ਤੇ ਬਾਕੀ ਐ ਚਾਚਾ ਜੀ ਕੋਲੇ ਇੰਗਲੈਂਡ ਦੀ ਸਿਟੀਜ਼ਨਸ਼ਿਪ ਆ। ਉਹ ਵੀ ਉਹਨਾਂ ਟਾਈਮਾਂ ਜਦੋਂ ਬੰਦੇ ਨੂੰ ਪਤਾ ਨਹੀਂ ਬਾਹਰਲਾ ਮੁਲਕ ਵੀ ਕੀ ਹੁੰਦਾ। ਹੋਰ ਬਾਬਾ ਜੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਪੈਰੀ ਪੈਨੇ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਰੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਚਾਚਾ ਜੀ।
ਹੋਰ ਜੀ ਕੀ ਹਾਲ ਚਾਲ ਹੈ?
ਵਧੀਆ, ਤਕੜੇ ਹੋ ਜੀ?
ਅੱਜੂ ਮਾਨ ਚੜ੍ਹਦੀ ਕਲਾ ਤੇਰੀ।
ਹਾਂਜੀ, ਸਤਿ ਸ੍ਰੀ ਅਕਾਲ ਚਾਚਾ ਜੀ।
ਸ੍ਰੀ ਅਕਾਲ ਜੀ ਅੱਜੂ ਜੀ, ਮਾਨ ਜੀ, ਬਾਏ ਜੀ।
ਤਕੜੇ ਹੋ? ਤਿਆਰੀ ਹੈ ਵਿਆਹ ਦੀ?
ਜਮਾ ਤਿਆਰੀ ਹੈ ਜੀ।
ਚਲੋ, ਫੋਟੋ ਤੁਹਾਡੀ ਪੂਰੀ ਘੈਂਟ ਆਈ ਹੈ। ਮੈਚ ਵੇਖੀ ਨੇ? ਵਿਆਹ ਆ ਗਿਆ ਜੀ ਆਪਣੇ ਚਾਚੇ ਦੇ ਸਾਡੂ ਦੇ ਮੁੰਡੇ ਦਾ।
ਪੀਟੀ ਵਾਲਿਓ।
ਮਹਾਰਾਜ ਜੀ ਫੋਨ ਚੱਕਿਓ ਪੀਟੀ ਵਾਲੇ ਦਾ।
ਹਾਂ, ਹੋਰ ਬਾਈ ਸਿਹਤ ਘੈਂਟ ਹੈ?
ਕੱਢਣਗੇ।
ਚਲੋ ਬਾਈ, ਇੱਧਰ ਵੀ ਸਜਾ ਰਹੇ ਆਂਡੇ ਛਾਂਡੇ। ਕੁੱਕੂ ਸੇਠ, ਹੈਪੀ ਜੀ, ਕੀ ਹਾਲ ਨੇ? ਠੀਕ ਹੋ? ਹੋਰ ਸਿਹਤ ਤਕੜੀ ਹੈ? ਬਾਏ। ਕੁੱਕੂ ਸੇਠ ਨੂੰ ਮਿਲਦੇ ਆ, ਦੁਕਾਨਦਾਰ ਸਾਡੇ ਪਿੰਡ ਦਾ। ਮਿਰਚਾਂ ਤਲੀ ਜਾਂਦਾ? ਠੀਕ ਹੈ। ਹੋਰ ਜੀ ਸੇਠ ਜੀ, ਕੀ ਹਾਲ ਨੇ?
ਵਧੀਆ ਵਧੀਆ ਮਾਨ ਸਾਹਿਬ, ਤੁਸੀਂ ਸੁਣਾਓ?
ਤਕੜੇ ਹੋ ਜੀ? ਘਰੇ ਠੀਕ ਹੈ ਸਾਰੇ? ਵਾਹ, ਹਮ ਆਏ ਬਹਾਰ ਆਈ।
ਸਵਾਗਤ ਹੈ ਤੁਹਾਡਾ।
ਸਵਾਗਤ ਕਰਿਆ ਨਾ। ਚਲੋ ਕੋਈ ਗੱਲ ਨਹੀਂ। ਹੋਰ ਵਧੀਆ ਸਾਰੇ?
ਵਧੀਆ, ਚੜ੍ਹਦੀ ਕਲਾ। ਚਾਹ ਪੀ ਲਓ।
ਬਸ ਪੀਓ। ਲਓ ਜੀ, ਆਪਣਾ ਕੀਮਤੀ ਡਾਕੂਮੈਂਟ ਮਿਲ ਚੁੱਕਿਆ। ਗਿੱਲ ਸਾਹਿਬ ਆ ਚੁੱਕੇ ਨੇ। ਗਿੱਲ ਸਾਹਿਬ, ਕੀ ਹਾਲ ਨੇ?
ਕੀ ਹਾਲ ਹੈ ਜੀ ਮਾਨ ਸਾਹਿਬ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ।
ਹਾਂਜੀ, ਤੜਕੇ 4 ਵਜੇ ਕਰਦੇ ਫਿਰਦੇ ਸੀ ਸੈਰ ਤੇ।
ਕੀ ਹਾਲ ਹੈ ਜੀ? ਸੈਰ ਕਰਦੇ ਆ ਬਾਈ।
ਮੈਂ ਲਾ ਲਿਆ ਅੰਦਾਜ਼ਾ, ਮੈਂ ਸੈਰ ਤੇ ਗਏ ਹੋਣੇ। ਹੋਰ ਘਰੇ ਠੀਕ ਹੈ ਸਾਰੇ ਜੀ?
ਚੜ੍ਹਦੀ ਕਲਾ ਵੀ ਆਪਣਾ।
ਹੋਰ ਬਲਜੀਤ ਜੀ, ਤਕੜੇ ਹੋ? ਤੁਹਾਨੂੰ ਵਧਾਈਆਂ ਬਹੁਤ ਬਹੁਤ ਬਾਈ।
ਵਧੀਆ ਵਧੀਆ, ਤੁਹਾਨੂੰ ਵੀ ਵਾਲੀਆਂ ਵਾਲੀਆਂ।
ਵਿਆਹ ਆ ਰਿਹਾ ਘਰੇ ਕਿ ਨਹੀਂ?
ਹਾਂਜੀ, ਹੋਰ ਠੀਕ ਹੋ?
ਚਲੋ, ਹੋਰ ਗਿੱਲ ਸਾਹਿਬ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਹਾਂਜੀ, ਕੰਮ ਕਰ ਵਧੀਆ ਚੱਲਦਾ ਜੀ? ਗਿੱਲ ਸਾਹਿਬ ਦੀ ਵੀ ਫੁੱਲ ਸਪੋਰਟ ਕਰਨੀ ਹੈ। ਬਾਈ ਦਾ ਟੈਂਟ ਦਾ ਕੰਮ ਆ ਸਿਰੇ ਦਾ। ਤੇ ਮੈਂ ਤੁਹਾਨੂੰ ਵੀਡੀਓ ਪਹਿਲਾਂ ਵੀ ਦੱਸਿਆ ਸੀ, ਸਰਦਾਰ ਬੰਦਾ ਤੇ ਦਿਲਦਾਰ ਬੰਦਾ।
Thank you by, thank.
ਅਮਾ ਸਤਿ ਸ੍ਰੀ ਅਕਾਲ। ਤਕੜੇ ਹੋ? ਕਿੱਧਰ ਜਾਏ? ਠੀਕ ਹੈ ਜੀ।
ਚੰਦੀ ਚੋਰ।
ਲਓ ਜੀ, ਗਿੱਲ ਜੀ ਪਹੁੰਚ ਚੁੱਕੇ ਨੇ।
ਹਾਂਜੀ।
ਤਿਆਰੀ ਹੈ ਪੂਰੀ?
ਹਾਂਜੀ, ਵਧੀਆ ਜਮਾ ਜੀ।
ਬਣਾ ਰਹੇ ਮਿਰਚਾਂ ਮੁਰਚਾਂ?
ਮਿਰਚਾਂ ਬਣਾ ਰਹੇ ਜੀ।
ਵਾਹ ਜੀ ਵਾਹ।
ਤੇ
ਤਾਜੀ ਮਿਰਚ ਖਾਓ। ਤਾਮਿਲਨਾਡੂ 'ਚ ਬਹੁਤ ਖਾਂਦੇ ਆ ਇਹ, ਉਹਨੂੰ ਪਤਾ ਨਹੀਂ ਕੀ ਆਂਹਦੇ ਉੱਥੇ, ਭਜੀਆ ਭਜੀਆ ਤਲਣਾ ਦੇ। ਉਹ ਹੋਰ ਚਾਚਾ ਕਿਵੇਂ ਆ?
ਸੀਕਰ ਆਪਾਂ ਤਾਂ ਕਹਿੰਦੇ ਨਾ ਗੋਲ ਗੱਪੇ, ਉਹ ਪਾਣੀ ਪਾਣੀ ਪੂਰੀ ਆਦੇ ਆ।
ਤਕੜੀ ਸਿਹਤ? ਕਿੱਧਰ ਜਾਏ?
ਸੀਕਰ ਚ।
ਅੱਛਾ, ਹੋਰ ਤੇ ਬਾਈ ਗਿਆਨੀ ਨਹੀਂ ਆਇਆ?
ਉਹ ਪਾਣੀ ਪੂਰੀ ਆਦੇ ਉਹਨੂੰ। ਹੂੰ।
ਡਿਊਟੀ ਕਿੱਥੇ ਬਾਈ ਦੀ ਹੁਣ?
ਗੋਲ ਗੱਪੇ ਨੂੰ ਪਾਣੀ ਪੂਰੀ ਆਦੇ ਸੀ।
ਤਕੜਾ ਅੱਬਾ।
ਹਾਂ ਹਾਂ, ਪੂਰਾ।
ਅੱਛਾ, ਨਰੇਗਾ ਤੋਂ ਆਇਆ?
ਹਾਂ, ਰੇਗਾ ਤਾਂ।
ਛੁੱਟੀ ਹੋ ਗਈ?
ਛੁੱਟੀ ਹੋ ਗਈ।
ਕਿੰਨੇ ਵਜੇ ਛੁੱਟੀ ਕਰ ਦਿੰਦੇ ਆ?
1 ਵਜੇ ਕਰ ਦਿੰਦੇ, 12:45।
ਤੇ ਫਿਰ ਸ਼ਾਮ ਨੂੰ ਕਿੰਨੇ ਵਜੇ ਕਰਦੇ ਆ?
5 ਵਜੇ।
ਤੇ ਤੜਕੇ ਜਾਣਾ ਕਿੰਨੇ ਵਜੇ ਹੁੰਦਾ?
8:30।
8:30। ਤੇ ਕਿੰਨੀ ਦਿਹਾੜੀ ਦਿੰਦੇ ਬਈ ਹੁਣ?
332 ਰੁਪਏ।
332 ਰੁਪਏ। ਟਾਈਮ ਤੇ ਮਿਲ ਜਾਂਦੀ ਕਿ ਨਹੀਂ?
ਹਾਂ, ਹਫ਼ਤੇ ਤੋਂ ਮਿਲ ਜਾਂਦੀ ਹੈ।
ਹਫ਼ਤੇ ਤੋਂ?
ਹਾਂ ਹਾਂ ਹਾਂ।
ਜਿਵੇਂ ਅੱਜ ਕੰਮ ਕਰਿਆ, ਹਫ਼ਤੇ ਬਾਅਦ ਮਿਲੂਗੀ। ਚਲੋ ਯਾਰ, ਇਹ ਵੀ ਵਧੀਆ, ਚਲੋ ਹਨਾ।
ਹੋਰ ਹਾਂ।
ਤੇ ਮਤਲਬ ਨਾਲੇ ਹੁਣ ਕਿੰਨਾ ਟਾਈਮ ਰੈਸਟ ਹੈ?
ਘੰਟਾ।
ਘੰਟਾ ਇੱਕ, ਫਿਰ 5 ਵਜੇ ਛੁੱਟੀ ਮਿਲੂਗੀ ਨਾ?
ਹਾਂ।
ਤੇ ਤੜਕੇ ਕਿੰਨੇ ਵਜੇ ਦੱਸਿਆ ਸੀ?
9 ਵਜੇ।
9 ਵਜੇ। ਚਲੋ ਵਧੀਆ ਫਿਰ ਤਾਂ। ਤੇ ਮਤਲਬ ਇਹ ਆਪਣਾ ਮੈਂਬਰ ਤੇ ਸਰਪੰਚ ਲਾਉਂਦੇ ਡਿਊਟੀ?
ਹਾਂ ਹਾਂ, ਮੈਂਬਰ ਲਾਉਂਦੇ।
ਚਲੋ ਮੈਂਬਰ ਲਾਉਂਦੇ, ਡਿਊਟੀ ਲੱਗੀ ਹੋਣੀ ਕਿਸੇ ਦੀ।
ਹਾਂ,
ਚਲੋ ਆਪਾਂ ਵਧੀਆ ਮਿਹਨਤ ਨਾਲ ਹੀ ਸਾਰਾ ਕੁਛ।
ਮਿਹਨਤ ਨਾਲ ਹੀ, ਮਿਹਨਤ ਨਾਲ ਹੀ।
ਤੇ ਚਾਚਾ ਕਿਵੇਂ, ਠੀਕ ਆ ਹੁਣ?
ਹਾਂ, ਠੀਕ ਆ।
ਵੀ ਚਾਚਾ ਮੁਖਤਿਆਰ ਜਮਾਂ ਸਹੀ ਹੈ, ਪ੍ਰਮਾਤਮਾ ਨੇ ਬੜੀ ਕਿਰਪਾ ਕਰੀ ਹੈ ਤੇ ਵਿਚਾਰਾ ਜਿੱਥੋਂ ਮੁੜ ਕੇ ਆਇਆ, ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ। ਅੱਜ ਦਵਾਈ ਲੈਣ ਗਏ ਆ?
ਹਾਂ ਹਾਂ।
ਗੱਡੀ ਲੈ ਕੇ ਤੜਕੇ ਨਾ।
ਆਹੋ।
ਚਲੋ ਹੋਰ ਠੀਕ ਹੈ ਮਾਤਾ ਵਰਗੇ ਸਾਰੇ?
ਹਾਂ ਹਾਂ, ਠੀਕ ਆ, ਵਧੀਆ।
ਓਕੇ।